ਦਲਜੀਤ ਸਿੰਘ ਜੀ, ਕੈਨੇਡਾ ਬਰੈਂਪਟਨ ਦੇ ਵਿੱਚ ਇੱਕ ਕਾਰ ਹਾਦਸਾ ਹੋਇਆ ਜਿਸ ਵਿੱਚ ਪੰਜਾਬੀ ਡਰਾਈਵਰ ਦੀ ਮੌਤ ਹੋਈ ਹੈ। ਇਸ ਦੇ ਨਾਲ ਹੀ ਇੱਕ ਪੈਸੇਂਜਰ ਦੀ ਵੀ ਮੌਤ ਹੋਈ ਹੈ। ਕਾਫੀ ਕਹਿ ਲਓ ਕਿ ਦੁਖਦਾਈ ਅਤੇ ਇਹ ਭਿਆਨਕ ਹਾਦਸਾ ਸੀ। ਕੀ ਕਹੋਗੇ ਇਸ ਬਾਰੇ?
ਜੀ ਬਿਲਕੁਲ ਬਿਲਕੁਲ, 1 ਨਵੰਬਰ ਨੂੰ ਸਵੇਰੇ 4:30 ਵਜੇ ਦੀ ਇਹ ਘਟਨਾ ਹੈਗੀ ਆ, ਬਰੈਂਪਟਨ ਓਨਟਾਰੀਓ ਦੀ ਕੁਈਨ ਸਟਰੀਟ ਤੇ ਵਾਪਰੀ ਹੈ। ਸੋ ਇਸ ਘਟਨਾ ਦੇ ਵਿੱਚ ਹੋਇਆ ਕੀ ਹੈ ਭਈ ਜਿਹੜਾ ਨੌਜਵਾਨ ਹੈ ਉਹ ਲਿਫਟ ਜਿਹੜੀ ਕੰਪਨੀ ਦੇ ਨਾਲ ਜਿਹੜੀ ਹੈ ਟੈਕਸੀ ਚਲਾਉਂਦਾ ਹੈ, ਯਾਨੀ ਕਿ ਡਰਾਈਵ ਸ਼ੇਅਰ ਕਰਦਾ ਹੈ। ਤੇ ਉਹ ਕੀ ਹੁੰਦਾ ਵੀ ਅੱਜ ਕੱਲ ਮੁੰਡੇ ਇਸ ਤਰ੍ਹਾਂ ਵੀ ਕਰਦੇ ਨੇ ਭਈ ਡਰਾਈਵ ਸ਼ੇਅਰ ਹੋ ਜਾਂਦੀ ਹੈ ਕਈ ਕੰਪਨੀਆਂ ਦੇ ਨਾਲ, ਤੁਸੀਂ ਕਰ ਸਕਦੇ ਹੋ, ਜਿਵੇਂ ਊਬਰ ਹੋ ਗਈ ਜਾਂ ਹੋਰ ਹੋ ਗਈ। ਸੋ ਲਿਫਟ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਸੋ ਇਹ ਮੁੰਡਾ, ਇਹਦਾ ਨਾਮ ਹੈਗਾ ਜੀ ਸੁਖਦੇਵ ਸਿੰਘ, ਜੋ ਕਿ ਗੱਡੀ ਚਲਾ ਰਿਹਾ ਸੀ ਤੇ ਇਹਦੇ ਪਿੱਛੇ ਇੱਕ ਪੈਸੇਂਜਰ ਵੀ ਬੈਠੀ ਹੋਈ ਸੀ। ਮਤਲਬ 4:20 ਤੇ ਸਵੇਰੇ ਘਟਨਾ ਵਾਪਰੀ ਹੈ ਤੇ ਪੁਲਿਸ ਪਹੁੰਚਦੀ ਹੈ, ਐਂਬੂਲੈਂਸ ਪਹੁੰਚਦੀ ਹੈ ਤੇ ਜਦੋਂ ਦੇਖਿਆ ਜਾਂਦਾ ਵੀ ਸੁਖਦੇਵ ਸਿੰਘ ਜਿਹੜਾ ਡਰਾਈਵਰ ਹੈ ਉਹਦੀ ਮੌਤ ਹੋ ਗਈ ਹੈ, ਤਾਂ ਉਹਦੀ ਬਾਡੀ ਰਿਕਵਰ ਕਰ ਲਈ ਜਾਂਦੀ ਹੈ। ਪਰ ਇੱਥੇ ਜਿਹੜੀ ਗੱਲ ਭੁੱਲ ਹੋਈ ਜਾਂ ਫਿਰ ਕਹਿ ਲਈਏ ਵੀ ਅਣਦੇਖੀ ਕਰ ਦਿੱਤੀ ਗਈ ਐਂਬੂਲੈਂਸ ਪੁਲਿਸ ਵਾਲਿਆਂ ਵੱਲੋਂ ਜਾਂ ਹੋਰ ਵੀ ਉੱਥੇ ਜਿਹੜੇ ਲੋਕ ਮੌਜੂਦ ਸੀ, ਉਹਨਾਂ ਨੇ ਗੱਡੀ ਦੇ ਵਿੱਚ ਪਿੱਛੇ ਬੈਠੀ ਜ਼ਖਮੀ ਜਿਹੜੀ ਪੈਸੇਂਜਰ ਆ ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ। ਹੋਇਆ ਕੀ ਹੈ ਵੀ ਗੱਡੀ ਸਵੇਰੇ ਇਸੇ ਤਰੀਕੇ ਦੇ ਨਾਲ ਚੱਕ ਕੇ ਤੇ ਉਹਨੂੰ ਇੰਪਾਊਂਡ ਵਾਲੇ ਪਾਸੇ ਜਿਹੜਾ ਹੈਗਾ ਉਹ ਭੇਜ ਦਿੱਤਾ ਗਿਆ ਹੈ ਨਾ ਵੀ ਮਤਲਬ ਕਿ ਇਹ ਗੱਡੀ ਰਾਈਟ ਆਫ ਕਰਨੀ ਹੈ, ਖਤਮ ਹੋ ਗਈ ਹੈ ਗੱਡੀ, ਸੋ ਇਹਨੂੰ ਰੱਖ ਦਿਓ ਜੀ। ਤੇ ਉਹ ਜਿਹੜੀ ਵਿੱਚ ਬੈਠੀ ਹੋਈ ਬੀਬੀ ਹੈਗੀ ਆ ਕੋਈ, ਉਹਦੀ ਤਸਵੀਰ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਉਹਦੇ ਬਾਰੇ ਪਤਾ ਹੀ ਨਹੀਂ ਲੱਗਿਆ ਵੀ ਉਹ ਗੱਡੀ ਦੇ ਵਿੱਚ ਹੈ ਤੇ ਉਹ ਜ਼ਖਮੀ ਹੈ। ਸੋ ਮਤਲਬ ਗੱਡੀ ਭੇਜ ਦਿੱਤੀ ਗਈ, ਟੋ ਕਰਕੇ ਭੇਜ ਦਿੱਤੀ ਗਈ ਹੈ। ਉਸ ਤੋਂ ਬਾਅਦ ਜਦੋਂ ਲੱਭਣਾ ਸ਼ੁਰੂ ਕੀਤਾ ਗਿਆ ਭਈ ਇਹ ਸਾਡੀ ਜਿਹੜੀ ਲੜਕੀ ਹੈਗੀ ਆ ਉਹ ਲੱਭ ਨਹੀਂ ਰਹੀ, ਉਹਦੇ ਨਾਲ ਕੰਟੈਕਟ ਨਹੀਂ ਹੋ ਰਿਹਾ। ਫਿਰ ਪੁਲਿਸ ਤੱਕ ਜਦੋਂ ਗੱਲ ਗਈ ਭਈ ਇਹ ਕਿਸ ਤਰ੍ਹਾਂ ਹੋ ਸਕਦਾ, ਫਿਰ ਉੱਥੇ ਜਾ ਕੇ ਜਦੋਂ ਗੱਡੀ ਦੁਬਾਰਾ ਚੈੱਕ ਕੀਤੀ ਤਾਂ ਵਿੱਚ ਕੁੜੀ ਜਿਹੜੀ ਆ ਉਹ ਮ੍ਰਿਤਕ ਪਾਈ ਗਈ ਹੈ। ਸੋ ਮਤਲਬ ਇਹ ਅਣਗਹਿਲੀ ਵੀ ਹੋਈ ਹੈ, ਸੁਖਦੇਵ ਸਿੰਘ ਦੀ ਮੌਤ ਹੋਈ ਹੈ, ਉਹ ਬੜੀ ਇੱਕ ਦੁਖਦਾਈ ਘਟਨਾ ਹੈ। ਜਿਹੜਾ ਗੱਡੀ ਚਲਾ ਰਿਹਾ ਸੀ ਪੰਜਾਬੀ ਮੂਲ ਦਾ ਡਰਾਈਵਰ ਸੀਗਾ। ਸੋ ਉਹਦੇ ਨਾਲ ਇਹ ਲੜਕੀ ਜੇ ਮੌਕੇ ਦੇ ਉੱਤੇ ਦੇਖ ਲਿਆ ਜਾਂਦਾ, ਐਂਬੂਲੈਂਸ ਉੱਥੇ ਸੀ, ਜ਼ਖਮੀ ਹਾਲਤ ਦੇ ਵਿੱਚ ਸੀਗੀ ਇਹ ਲੜਕੀ, ਤੇ ਇਹਦਾ ਕੀ ਹੋਣਾ ਸੀ ਵੀ ਇਹਦਾ ਇਲਾਜ ਹੋ ਸਕਦਾ ਸੀ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾ ਸਕਦਾ ਸੀ। ਪਰ ਉਹ ਅਣਗਹਿਲੀ ਇਸ ਤਰ੍ਹਾਂ ਦੀ ਹੋਈ ਹੈ ਪੁਲਿਸ ਵੱਲੋਂ, ਐਂਬੂਲੈਂਸ ਸਰਵਿਸ ਵੱਲੋਂ, ਕਿ ਉਹਨਾਂ ਵੱਲੋਂ ਜਾਂ ਜਿਹੜੇ ਕਾਰ ਟੋ ਕਰਨ ਵਾਲੇ ਆਏ ਉਹਨਾਂ ਵੱਲੋਂ ਵੀ ਨਹੀਂ ਵੇਖਿਆ ਗਿਆ। ਦੇਖੋ ਹੈਰਾਨੀ ਦੀ ਕਿੱਡੀ ਗੱਲ ਹੈਗੀ ਹੈ। ਸੋ ਇਹਨੂੰ ਚੱਕ ਕੇ ਗੱਡੀ ਨੂੰ ਭੇਜਿਆ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਕੋਈ ਟ੍ਰੀਟਮੈਂਟ ਹੀ ਨਹੀਂ ਮਿਲਣੀ, ਕੋਈ ਫਸਟ ਐਡ ਨਹੀਂ ਮਿਲਣੀ, ਜਾਂ ਕੋਈ ਉਹਨੂੰ ਸ਼ਾਇਦ ਸੀਪੀਸੀ ਚਾਹੀਦਾ ਹੋਏਗਾ, ਆਕਸੀਜਨ ਦੀ ਵਾਧ ਘਾਟ ਹੋ ਸਕਦੀ ਆ, ਉਹ ਚਾਹੀਦੀ ਹੋਵੇ, ਤੇ ਉਹ ਜੇ ਮਿਲਣਾ ਹੀ ਨਹੀਂ ਹੈਗਾ ਤਾਂ ਫਿਰ ਉਹ ਉੱਥੇ ਕੀ ਕਰੇ, ਬਾਡੀ ਵੀ ਕੀ ਕਰੇ, ਹਨਾ। ਸੋ ਇਹ ਲੜਕੀ ਦੀ ਵੀ ਉੱਥੇ ਮੌਤ ਹੋ ਗਈ ਹੈ। ਸੋ ਇੱਕ ਦਰਦਨਾਕ ਘਟਨਾ ਜਿਹੜੀ ਵਾਪਰੀ ਹੈ, ਮੈਂ ਸੋਚਿਆ ਕਿ ਆਪਣੇ ਦਰਸ਼ਕਾਂ ਦੇ ਨਾਲ ਇਹਨੂੰ ਸਾਂਝੀ ਕਰ ਦਈਏ ਕਿ ਇੱਕ ਹੋਰ ਪੰਜਾਬੀ ਜਿਹੜਾ ਨੌਜਵਾਨ ਹੈਗਾ ਇਸ ਕਾਰ ਹਾਦਸੇ ਦੇ ਵਿੱਚ ਚੜ੍ਹਾਈ ਕਰ ਗਿਆ ਤੇ ਇੱਕ ਬੀਬੀ ਜਿਹੜੀ ਹੈ ਪੈਸੇਂਜਰ ਦੇ ਰੂਪ ਦੇ ਵਿੱਚ ਇਸ ਕਾਰ ਦੇ ਵਿੱਚ ਬੈਠੀ ਹੋਈ ਸੀ, ਉਹ ਵੀ ਅਣਗਹਿਲੀ ਕਰਕੇ ਚੜ੍ਹਾਈ ਕਰ ਗਈ, ਦਮ ਤੋੜ ਗਈ ਹੈ ਜੀ।
ਹਾਂ ਜੀ ਬਿਲਕੁਲ ਸਿੰਘ ਜੀ, ਕਾਫੀ ਦੁਖਦਾਈ ਇਹ ਘਟਨਾ ਹੈ। ਜਿਸ ਤਰੀਕੇ ਦੀਆਂ ਤਸਵੀਰਾਂ ਨੇ ਉਹ ਦਰਸ਼ਕਾਂ ਨਾਲ ਸਾਂਝੀਆਂ ਨਹੀਂ ਕਰ ਸਕਦੇ, ਪਰ ਕਾਫੀ ਦੁਖਦਾਈ ਨੇ ਇਹ ਜਿਸ ਤਰੀਕੇ ਦੀ ਘਟਨਾ ਇਹ। ਉਮੀਦ ਕਰਦੇ ਹਾਂ ਕਿ ਅੱਗੋਂ ਦੀ ਸਾਵਧਾਨੀ ਵਰਤੀ ਜਾਵੇ, ਅੱਗੋਂ ਦੀ ਕਹਿ ਲਓ ਕਿ ਅਜਿਹੀ ਸਿਕਿਉਰਿਟੀ ਵੀ ਰੱਖੀ ਜਾਵੇ ਤਾਂ ਜੋ ਅਜਿਹੀ ਖਬਰਾਂ ਨਾ ਹੀ ਸੁਣਨ ਨੂੰ ਮਿਲਣ। ਤੇ ਜਿੱਦਾਂ ਕੋਈ ਅਜਿਹੀ ਖਬਰ ਆਉਂਦੀ ਹੈ ਤੁਸੀਂ ਸਾਰੀ ਜਾਣਕਾਰੀ, ਅਸਲ ਜਾਣਕਾਰੀ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਵੀ ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।